ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਭਿਆਨਕ ਜੰਗਲੀ ਅੱਗਾਂ ਦਾ ਧੂੰਆਂ ਐਟਲਾਂਟਿਕ ਮਹਾਸਾਗਰ ਦੇ ਪਾਰ 5000 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰ ਚੁੱਕਿਆ ਹੈ, ਜੋ ਯੂਰਪ ਦੇ ਕੁਝ ਹਿੱਸਿਆਂ ਦੇ ਅਤੇ ਸ਼ਹਿਰਾਂ ਨੂੰ ਧੁੰਦ ਅਤੇ ਕਾਲੇ ਕਾਰਬਨ ਦੇ ਨਾਲ ਢੱਕ ਚੁੱਕਿਆ ਹੈ ਤੇ ਪਿਛਲੇ 24 ਘੰਟਿਆਂ ਦੌਰਾਨ ਮਹਾਦੀਪ ਦੇ ਪੂਰਬੀ ਖੇਤਰ ਦੇ ਵਿੱਚ ਅਸਮਾਨ ਧੁੰਦਲਾ ਹੋਣ ਦੀ ਰਿਪੋਰਟ ਕੀਤੀ ਗਈ ਹੈ, ਜਿਸ ਦੇ ਨਾਲ ਜੰਗਲ ਦੀ ਅੱਗ ਦੇ ਨਿਕਾਸ ਦੇ ਦੂਰਗਾਮੀ ਪ੍ਰਭਾਵਾਂ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ। ਕੈਨੇਡਾ ਦੇ ਕੇਂਦਰੀ ਅਤੇ ਉੱਤਰੀ ਪ੍ਰਦੇਸ਼ਾਂ, ਖਾਸ ਕਰਕੇ ਮੈਨੀਟੋਬਾ, ਸਸਕੈਚੁਅਨ ਅਤੇ ਉੱਤਰੀ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਭਾਰੀ ਅੱਗ ਦੀਆਂ ਗਤੀਵਿਧੀਆਂ ਤੋਂ ਬਾਅਦ ਧੂੰਏਂ ਨੇ ਆਪਣਾ ਅੰਤਰ ਮਹਾਦੀਪੀ ਸਫ਼ਰ ਸ਼ੁਰੂ ਕਰ ਦਿੱਤਾ ਹੈ। 5 ਅਤੇ 8 ਅਗਸਤ ਦੇ ਵਿਚਕਾਰ ਸੈਟੇਲਾਈਟ ਮਾਡਲਾਂ ਨੇ ਪੁਸ਼ਟੀ ਕੀਤੀ ਹੈ ਕਿ ਧੂੰਏਂ ਦਾ ਗੁਬਾਰ ਪੱਛਮੀ ਯੂਰਪ ਦੇ ਵਿੱਚ ਪਹੁੰਚ ਗਿਆ ਸੀ। ਇਸ ਸਾਲ ਕੈਨੇਡਾ ਦੇ ਵਿੱਚ ਜੰਗਲ ਦੀ ਅੱਗ ਦੇ ਵਿੱਚ 6.6 ਮਿਲੀਅਨ ਹੈਕਟੇਅਰ ਤੋਂ ਵੱਧ ਰਕਬਾ ਸੜ ਗਿਆ, ਜੋ ਕਿ 2024 ਦੇ ਵਿੱਚ ਇਸ ਸਮੇਂ ਤੱਕ ਸੜ ਚੁੱਕੇ ਖੇਤਰਾਂ ਦੇ ਨਾਲੋਂ 140 ਤੋਂ ਵੱਧ ਹੈ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਜੈਟ ਸਟ੍ਰੀਮ ਅਤੇ ਨਿਰੰਤਰ ਉੱਚੇ ਦਬਾਅ ਪ੍ਰਣਾਲੀਆਂ ਨੇ ਧੂੰਏਂ ਨੂੰ ਐਟਲਾਂਟਿਕ ਦੇ ਪਾਰ ਲਗਭਗ 9000 ਮੀਟਰ ਦੀ ਉਚਾਈ ਉੱਤੇ ਲਿਜਾਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਯੂਕੇ ਦੇ ਮੌਸਮ ਵਿਭਾਗ ਨੇ ਇੱਕ ਸੋਸ਼ਲ ਮੀਡੀਆ ਅਪਡੇਟ ਦੇ ਵਿੱਚ ਧੁੰਦ ਨੂੰ ਸਵੀਕਾਰ ਕਰਦੇ ਹੋਏ ਕਿਹਾ ਕਿ ਅੱਜ ਇੱਕ ਧੁੰਦਲਾ ਅਸਮਾਨ ਦੇਖਿਆ। ਇਹ ਸਿਰਫ ਪੱਛਮ ਤੋਂ ਉੱਚੇ ਬੱਦਲ ਹੀ ਨਹੀਂ ਆ ਰਹੇ, ਕੈਨੇਡੀਅਨ ਜੰਗਲੀ ਅੱਗ ਦਾ ਧੂੰਆਂ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰ ਚੁੱਕਿਆ ਅਤੇ ਹੁਣ ਪੂਰੇ ਯੂਰਪ ਦੇ ਆਸਮਾਨ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ। ਇਹ ਇਸ ਗੱਲ ਦੀ ਇੱਕ ਸ਼ਾਨਦਾਰ ਯਾਦ ਦਿਖਾਉਂਦਾ ਹੈ ਕਿ ਸਾਡਾ ਵਾਯੂਮੰਡਲ ਕਿੰਨਾ ਆਪਸ ਦੇ ਵਿੱਚ ਜੁੜਿਆ ਹੋਇਆ ਹੈ। ਹਾਲਾਂਕਿ ਧੂੰਏਂ ਨੇ ਸੜ੍ਹਾਂ ਤੋਂ ਹਵਾ ਦੀ ਗੁਣਵੱਤਾ ਨੂੰ ਬੁਰੀ ਤਰ੍ਹਾਂ ਘਟਾਇਆ ਹੈ, ਪਰ ਇਸ ਨੇ ਕਈ ਯੂਰਪੀਅਨ ਸ਼ਹਿਰਾਂ ਦੇ ਵਿੱਚ ਦ੍ਰਿਸ਼ਟੀਗਤ ਤੌਰ ਉੱਤੇ ਨਾਟਕੀ ਪ੍ਰਭਾਵ ਪੈਦਾ ਕੀਤੇ ਨੇ। ਨਿਵਾਸੀਆਂ ਨੇ ਅਸਧਾਰਨ ਤੌਰ ਉੱਤੇ ਸਪਸ਼ਟ ਸੰਤਰੀ ਤੇ ਲਾਲ ਸੂਰਜ ਚੜ੍ਹਨ ਅਤੇ ਸੂਰਜ ਡੁੱਬਣ ਦੀ ਰਿਪੋਰਟ ਵੀ ਕੀਤੀ ਹੈ ਅਤੇ ਧੁੰਦ ਦੇ ਕਾਰਨ ਦ੍ਰਿਸ਼ਟੀ ਦੇ ਵਿੱਚ ਇੱਕ ਧਿਆਨ ਦੇਣ ਯੋਗ ਗਿਰਾਵਟ ਆਈ ਹੈ। ਦੱਸ ਦਈਏ, ਇਹ 2025 ਦੇ ਵਿੱਚ ਦੂਜੀ ਵੱਡੀ ਟਰਾਂਸ ਐਟਲਾਂਟਿਕ ਧੂੰਏਂ ਦੀ ਘਟਨਾ ਹੈ, ਜੋ ਕਿ ਜੂਨ ਦੇ ਅੱਧ ਦੇ ਵਿੱਚ ਇਸੇ ਤਰ੍ਹਾਂ ਦੀ ਘੁਸਪੈਠ ਤੋਂ ਬਾਅਦ ਵਾਪਰੀ ਸੀ। ਜੰਗਲ ਦੀ ਅੱਗ ਦੇ ਸੀਜ਼ਨ ਦੇ ਵਿੱਚ ਕੁਝ ਮਹੀਨੇ ਬਾਕੀ ਰਹਿਣ ਦੇ ਨਾਲ ਮਾਹਰ ਚੇਤਾਵਨੀ ਦਿੰਦੇ ਨੇ ਕਿ 2025 ਦੇ ਰਿਕਾਰਡ ਵਿੱਚ ਸਭ ਤੋਂ ਭਿਆਨਕ ਬਣ ਸਕਦਾ ਹੈ। ਨਾਸਾ ਅਤੇ ਕੋਪਰਨਿਕਸ ਐਟਮੋਸਫੀਅਰ ਮਾਨੀਟਰਿੰਗ ਅਤੇ ਸਰਵਿਸ ਦੇ ਡੇਟਾ ਧੂੰਏਂ ਉੱਤੇ ਨੇੜਿਓਂ ਨਜ਼ਰ ਰੱਖ ਰਹੇ ਨੇ, ਜਿਸ ਦੇ ਵਿੱਚ ਕਾਲੇ ਕਾਰਬਨ ਦਾ ਉੱਚ ਪੱਧਰ ਹੁੰਦਾ ਹੈ, ਜੋ ਕਿ ਇੱਕ ਸ਼ਕਤੀਸ਼ਾਲੀ ਜਲਵਾਯੂ ਗਰਮ ਕਰਨ ਵਾਲਾ ਪ੍ਰਦੂਸ਼ਕ ਹੁੰਦਾ ਹੈ, ਜਦੋਂ ਕਿ ਯੂਰਪ ਦੇ ਵਿੱਚ ਸਤਹ ਹਵਾ ਦੀ ਗੁਣਵੱਤਾ ਤੇ ਸਮੁੱਚਾ ਪ੍ਰਭਾਵ ਮੱਧਮ ਰਹਿੰਦਾ ਹੈ ਤੇ ਅਧਿਕਾਰੀਆਂ ਨੇ ਕਮਜ਼ੋਰ ਸਮੂਹਾਂ ਜਿਵੇਂ ਕਿ ਸਾਹ ਸੰਬੰਧੀ ਸਮੱਸਿਆਵਾਂ ਵਾਲੇ ਵਿਅਕਤੀਆਂ ਨੂੰ ਸਥਾਨਕ ਹਵਾ ਗੁਣਵੱਤਾ ਚੇਤਾਵਨੀ ਦੀ ਨਿਗਰਾਨੀ ਕਰਨ ਦੀ ਵੀ ਸਲਾਹ ਦਿੱਤੀ ਹੈ। ਜਿਵੇਂ-ਜਿਵੇਂ ਅੰਤਰ ਮਹਾਦੀਪੀ ਧੂੰਏਂ ਦੀਆਂ ਘਟਨਾਵਾਂ ਆਮ ਹੁੰਦੀਆਂ ਜਾ ਰਹੀਆਂ ਨੇ, ਮਾਹਰਾਂ ਦਾ ਕਹਿਣਾ ਹੈ ਕਿ ਇਹ ਵਾਯੂਮੰਡਲੀ ਸੰਪਰਕ ਦੇ ਵਿੱਚ ਇੱਕ ਨਵੇਂ ਯੁੱਗ ਨੂੰ ਦਰਸਾਉਂਦੀਆਂ ਨੇ, ਜਿੱਥੇ ਇੱਕ ਮਹਾਦੀਪ ਉੱਤੇ ਜੰਗਲੀ ਅੱਗ ਦੀ ਗਤੀਵਿਧੀ ਦੂਜੇ ਮਹਾਦੀਪ ਨੂੰ ਪ੍ਰਭਾਵਿਤ ਕਰ ਸਕਦੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।